ਅੱਜ ਲੁਧਿਆਣਾ ਦੇ ਵਿੱਚ ਪੰਜਾਬ ਭਾਦੇ ਐਸਪੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇੰਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਮੀਟਿੰਗ ਦੇ ਤਹਿਤ ਪਿਛਲੇ ਉਸ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ ਦੇਸ਼ ਦੇ ਵਿੱਚ ਕਮੋਟਰੀ ਸੂਪੇ ਦੇ ਬੱਚਿਆਂ ਉਚਾਨਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ ਉਹ ਮਾਜੋ ਮੁੱਖ ਮੰਤਰੀ ਪੰਜਾਬ ਦੀ ਨਿਯਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨਿਸ਼ੀਏਵੇ ਵੜਾਏ ਨੇ ਖਾਸ ਕਰਕੇ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਦੇਸ਼ ਦੀ ਕੰਜਮੇਖਲੀ ਫੋਰਸ ਬਣੀ ਆ ਉਹਦੇ ਤਹਿਤ ਅੱਜ ਡਿਸਟ੍ਰਿਕਟ ਦੇ ਟ੍ਰੈਫਿਕ ਦੇ ਚਾਰਜਸ ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਬਹੁਤ ਦਰਦ ਹੋ ਗਿਆ ਉਹਨੂੰ ਅਸੀਂ ਇੱਕ ਬੋੜਾ ਪਾਂਦੇ ਵਿੱਚ ਕੰਮਿਆਬ ਹੋਇਆ ਔਰ ਉਹ ਸੰਬੋੜੇ ਨੂੰ ਅੱਗੇ ਆਨਾਲੇ ਸਮੇਂ ਦੇ ਵਿੱਚ ਆਪਾਂ ਸਟੈਂਚਨ ਕਰ ਪਾਈਏ ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ ਪੀਐਸਪੀਸ ਨਾਲ ਮੁਲਾਕਾਤ ਕੀਤੀ ਗਈ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇਓਰਿਟੀਜ਼ ਰਹਿਣਗੀਆਂ ਕਿਹੜੇ ਕਿਹੜੇ ਕੰਮ ਆਪਾਂ ਨੇ ਕਰਨੇ ਜੀ ਦੇ ਕਾਰਨ ਥੋੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਬਹੁਤ ਜ਼ਿਆਦਾ ਉਹਦੇ 'ਚ ਜ਼ਿਆਦਾ ਥੱਡੇ ਲਿਆ ਪਾਈਏ ਵਿਚਾਰ ਕੀਤਾ ਗਿਆ ਇਹਦੇ 'ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਗੰਗਨ ਡਰਾਈਵਿੰਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਦੇ ਕਿ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਦਾਕਾਸ ਪਲਾਨ ਕਰਦੇ ਨੇ ਜਿਨ੍ਹਾਂ ਨੂੰ ਅਸੀਂ ਸੋਵਰਟੀ ਚੈੱਕ ਪੋਸਟ ਦਾ ਨਾਮ ਦੇ ਦੇਈਏ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਆਊਟ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਖੋਖਮ ਦੇ ਵਿੱਚ ਨਾ ਪਾਉਣ ਪੰਜਾਬ ਪਹਿਲੀ ਗੱਲ ਤਾਂ ਇਹ ਐਸਾ ਨਹੀਂ ਕਿ ਪੰਜਾਬ ਉਹਦੇ ਚ ਪਿੱਛੇ ਹੈਗਾ ਅਸੀਂ ਇਹ ਦੇਖਦਾ ਹੁੰਦਾ ਕਿ ਪੰਜਾਬ ਦੇ ਰਿਸੋਰਸਸ ਉਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸਿਮਮ ਜਰੂਰਤ ਹੈਗੀ ਆ ਔਰ ਮਾਝਾ ਮੁੱਖ ਮੰਤਰੀ ਜੀ ਦੇ ਤਹਿਤ ਕਮਿਟੀਿੰਗ ਕੀਤੀ ਗਈ ਕਿ ਕਿੱਥੇ ਕਿੱਥੇ ਆਪਾਂ ਨੂੰ ਟੈਂਪਰੀ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਜਿੱਥੇ ਜਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤੇਗੜ ਸਾਹਿਬ ਮੁਹਾਲੀ ਆ ਔਰ ਆਪਣਾ ਰੂਪਨਗਰ ਜਿਹਨੂੰ ਆਪਾਂ ਪਹਿਨਾ ਰੋਕੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਲਾਣ ਦੀ ਪਲਾਨ ਤਿਆਰ ਕਰ ਲਈ ਹੈਗੀ ਆ ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਨ ਆਲੇ ਸਮੇਂ ਦੇ ਵਿੱਚ ਉੱਥੇ ਵੀ ਕਾਇਮ ਦੇ ਲੱਗਦਾ ਹੈ। ਟ੍ਰੈਫਿਕ ਬਿਆਨ ਦਿੱਤੀ ਹੈ ਕਮਰੋਦਾ ਦੇ ਸੁਪਰੀਮ ਕੋਰਟ ਡਿরেকਸ਼ਨ ਜਿਆਾ ਕਾਫੀ ਸਾਤ ਅਲੱਗ ਕੁਝ ਗੋਮਨ ਤੇ ਲੇਕਿਨ ਇਸ ਸੜਕ ਨਾਲੇ ਜਿਹੜੇ ਹਾਈਵੇਅ ਨੇ ਦੇਖੇ ਨਕਲੇ ਸ਼ਿਕਾਇਤ ਹੈ। ਲੇਕਿਨ ਮਿਸ਼ਰੀ ਗੋਮਨ ਨੇ ਕੁਝ ਤਕਰੀਬਾਂ ਕਰਕੇ ਟੇਕੇ ਖੋਲੇ ਤਾਂ ਕਿ ਟੇਕੇ ਕਾਨੂੰਨ ਪਾ ਦੇਣ ਟੇਕੇ ਪ੍ਰਾਈਵੇਟ ਸੜਕਾਂ ਨਾਲ ਜਰੂਰ। ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਦਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ। ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਦਿਆ ਉਹਨੂੰ ਅਸੀਂ ਰੋਕਣਾ ਹੈ ਸੜਕ ਤੇ ਹਾਈਵੇ ਬਣ ਰਿਹਾ ਹੈ ਇੱਕ ਬਹੁਤ ਵੱਡਾ ਇਸ਼ੂ ਹੈਗਾ ਕਿਉਂਕਿ ਜਦੋਂ ਵੀ ਡਾਇਵਰਜ ਕਰਦੇ ਆ ਸੜਕਾਂ ਤੇ ਤਾਂ ਉਹ ਜਦੋਂ ਵੀ ਟ੍ਰੈਫਿਕ ਚੜਦਾ ਹੈ ਤਾਂ ਹਾਦਸਿਆਂ ਦੇ ਕਾਰਨ ਬਹੁਤ ਬੰਦੇ ਤੋਂ ਨੈਸ਼ਨਲ ਹਾਈਵੇ ਨਾਲ ਵੀ ਗੱਲਬਾਤ ਹੁੰਦੀ ਹੈ ਬਿਲਕੁਲ ਹੋ ਰਹੀ ਹੈ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਟ੍ਰੈਫਿਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡੇਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਈਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੈਜ਼ਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵੱਖ-ਵੱਖ ਜ਼ਿਲਿਆਂ ਦਾ ਦੌਰਾ ਕਰਦੇ ਨੇ ਬਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ ਉਹਨਾਂ ਜ਼ਿਲਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ ਕਿ ਵੀਰੀ ਹੁੰਦਾ ਕਿ ਥੋੜੀ ਜੀ ਈ ਪਲਾਨਿੰਗ ਦੇ ਨਾਲ ਟ੍ਰੈਫਿਕ ਨੂੰ ਇਸ ਆਊਟ ਕੀਤਾ ਜਾ ਸਕਦਾ ਵੀ ਇੱਥੋਂ 92 ਕਾ ਦੋ ਇਥੋਂ ਆ ਕਾ ਦੋ ਉਹਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਦੇ ਹੈਗੇ ਨੇ ਡਾਕਟਰ ਨਵਦੀਪ ਅਸੀਜਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਲਈ ਪਾਈਏ ਟ੍ਰੈਫਿਕ ਰਾਈਡਰ ਵਿੱਚ ਲੋਕ ਕਈ ਜਿਹੜੇ ਨੇ ਟ੍ਰੈਫਿਕ ਰੂਲ ਸੀ ਲੰਘਣਾ ਕਰਦੇ ਨੇ ਉਹ ਰੂਲਸ ਫੋਲੋ ਕਰਨਾ ਭੁੱਲ ਜਾਂਦੇ ਨੇ ਉਹਨਾਂ ਨੂੰ ਵੀ ਕਟਾ ਦਿੰਦੇ ਨੇ ਦੇਖੋ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ ਤੇ ਪਰ ਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਾਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਉਹ ਉਹਦੇ ਲਈ ਸਫਾਈ ਕਰਨਾ ਪੈਣਾ ਹੈ ਇਹ ਚਲਾਨ ਜਨਬ ਜਾ ਚੁਕਿਆ ਹੈ ਲੱਗੇ ਨੇ ਇਹ ਚਲਾਨ ਵੀ ਸਰ ਲੈ ਕੇ ਆਉਂਦੇ ਨੇ ਉਹਦੇ ਵੀ ਹਾਂ ਇਹ ਚਲਾਨ ਬਹੁਤ ਅੱਛਾ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਲਾਨ ਦਾ ਇੱਕ ਰਥਾ ਸ਼ੁਰੂ ਕੀਤੀ ਆ ਕੋਈ 900 ਦੇ ਕਰੀਬ ਆ ਆਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ ਉਹਦੇ ਤਹਿਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ ਉਹਨੂੰ ਚਲਾਉਣ ਦੇ ਵਿੱਚ ਥੋੜੀ ਦੇਰੀ ਹੋ ਰਹੀ ਆ